ਸਾਡੀ ਇਸ ਵੀਡੀਓ ਦੇ ਨਾਲ ਜਿਹੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ ਭੈਣਾਂ ਜਿਨ੍ਹਾਂ ਦੀਆਂ ਪੈਨਸ਼ਨਾਂ ਆਉਂਦੀਆਂ ਨੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਇਹ ਚੈਨਲ ਹੈ ਜਿਹੜਾ, ਇਹ ਤੁਹਾਡੀ ਸਹਾਇਤਾ ਲਈ ਬਣਾਇਆ ਗਿਆ। ਭਾਵੇਂ ਤੁਸੀਂ ਕਿਸੇ ਵੀ ਕੈਟਾਗਰੀ ਦੇ ਪੈਨਸ਼ਨਰ ਹੋ, ਤੁਹਾਡੀ ਪੈਨਸ਼ਨ ਸੰਬੰਧੀ ਕੋਈ ਵੀ ਅਪਡੇਟ ਹੈ ਜਾਂ ਫਿਰ ਕੋਈ ਨਵੀਂ ਤੇ ਤਾਜ਼ਾ ਅਪਡੇਟ ਆਉਂਦੀ ਹੈ ਤੇ ਉਹ ਤੁਹਾਡੇ ਨਾਲ ਇਸ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਸਾਂਝੀ ਕਰਦੇ ਹਾਂ। ਇਸ ਲਈ ਚੈਨਲ ਨਾਲ ਤੁਸੀਂ ਜ਼ਰੂਰ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਅੱਜ ਦੀ ਵੀਡੀਓ ਦਾ ਜਿਹੜਾ ਆਪਣਾ ਮਕਸਦ ਹੈ ਜੀ, ਉਹ ਇਹ ਦੱਸਣਾ ਹੈ ਕਿ ਮਈ, ਸੌਰੀ, ਜੂਨ ਮਹੀਨੇ ਜਿਹੜੀ ਪੈਨਸ਼ਨ ਹੈ ਉਹ ਕਿੰਨੀ ਕੁ ਤਰੀਕਾਂ ਦੇ ਲਾਗੇ ਛਾਗੇ ਆਵੇਗੀ ਅਤੇ ਪੈਨਸ਼ਨ ਕਿੰਨੀ ਆਵੇਗੀ, ਔਰ ਜਿਹੜੇ ਨਵੇਂ ਪੈਨਸ਼ਨਰ ਜੁੜਦੇ ਨੇ, ਜਿਹੜੇ ਨਵੀਂ ਪੈਨਸ਼ਨਾਂ ਅਪਲਾਈ ਕਰਦੇ ਨੇ ਕਿਸੇ ਵੀ ਕੈਟਾਗਰੀ ਦੇ ਵਿੱਚ, ਭਾਵੇਂ ਉਹ ਹੈਂਡੀਕੈਪ ਨੇ, ਭਾਵੇਂ ਉਹ ਬਜ਼ੁਰਗ ਨੇ ਜਾਂ ਜਿਹੜੇ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਜਿਹੜੇ ਨਵੇਂ ਪੈਨਸ਼ਨਰ ਜੁੜਦੇ ਨੇ ਉਹਨਾਂ ਦੀ ਪੈਨਸ਼ਨ ਕਦੋਂ ਤੋਂ ਲਾਗੂ ਹੁੰਦੀ ਹੈ, ਕਿੰਨਾ ਟਾਈਮ ਲੱਗਦਾ ਵੈਰੀਫਿਕੇਸ਼ਨ ਦੇ ਵਿੱਚ, ਇਹ ਵੀ ਅਪਡੇਟ ਤੁਹਾਨੂੰ ਦਿਆਂਗੇ। ਸਭ ਤੋਂ ਪਹਿਲਾਂ ਗੱਲ ਕਰ ਲਈਏ ਜੀ ਜੂਨ ਮਹੀਨੇ ਦੀ ਪੈਨਸ਼ਨ। ਮਈ ਮਹੀਨੇ ਦੀ ਪੈਨਸ਼ਨ ਜਿਹੜੀ ਹੈ ਟਾਈਮ ਦੇ ਨਾਲ ਆ ਗਈ ਸੀ, ਜਿਵੇਂ ਕਿ ਲਗਭਗ ਸਾਰੀਆਂ ਕੈਟਾਗਰੀਆਂ ਦੀ ਕੁਛ ਦਿਨਾਂ ਦੇ ਵਿੱਚ ਪੈਨਸ਼ਨਾਂ ਪੈ ਗਈਆਂ ਸੀਗੀਆਂ, 8 ਮਈ ਤੋਂ ਲੈ ਕੇ 15 17 ਮਈ ਦੇ ਵਿਚਕਾਰ। ਜਿਨ੍ਹਾਂ ਦੀਆਂ ਪੈਨਸ਼ਨਾਂ ਰੁਕੀਆਂ ਸੀ ਜਾਂ ਫਿਰ ਡਿਲੇ ਹੋਈਆਂ ਸੀ, ਉਹਨਾਂ ਦੀਆਂ ਪੈਨਸ਼ਨਾਂ ਵੀ ਲਗਭਗ ਮੋਸਟਲੀ ਖਾਤਿਆਂ ਦੇ ਵਿੱਚ ਪਾਈਆਂ ਜਾ ਚੁੱਕੀਆਂ ਨੇ। ਜੂਨ ਮਹੀਨੇ ਦੀ ਪੈਨਸ਼ਨ ਵੀ ਐਜ਼ it ਉਸੇ ਸ਼ਡਿਊਲ ਦੇ ਮੁਤਾਬਕ ਆਵੇਗੀ ਜੋ ਸਰਕਾਰ ਵੱਲੋਂ ਕਿਹਾ ਜਾਂਦਾ ਹੈ, ਯਾਨੀ ਕਿ 8 ਤਰੀਕ ਤੋਂ ਲੈ ਕੇ 15 16 ਦੇ ਵਿਚਕਾਰ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੇ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਪੈਨਸ਼ਨਾਂ ਪਾ ਦਿੱਤੀਆਂ ਜਾਂਦੀਆਂ ਨੇ। ਸੋ ਇੱਦਾਂ ਦੀ ਕੋਈ ਅਪਡੇਟ ਨਹੀਂ ਹੈ ਕਿ ਇਸ ਵਾਰ ਜੂਨ ਮਹੀਨੇ ਦੀ ਪੈਨਸ਼ਨ ਲੇਟ ਹੋਵੇ, ਕਿਉਂਕਿ ਜਿਹੜਾ ਵੈਰੀਫਿਕੇਸ਼ਨ ਦਾ ਕੰਮ ਚੱਲਦਾ ਪਿਆ ਜੀ, ਪੈਨਸ਼ਨਰਾਂ ਦੇ ਜੋ ਚੈੱਕ ਕੀਤਾ ਜਾ ਰਿਹਾ ਸਾਰਾ ਡਾਟਾ, ਅਤੇ ਜਿਹੜੇ ਫਰਜ਼ੀ ਪੈਨਸ਼ਨ ਲੈ ਰਹੇ ਸੀਗੇ ਉਹਨਾਂ ਦੀਆਂ ਪੈਨਸ਼ਨਾਂ ਕੱਟੀਆਂ ਗਈਆਂ ਨੇ ਅਤੇ ਉਹ ਹੁਣ ਕੰਮ ਲਗਭਗ ਪੂਰਾ ਹੋਣ ਜਾ ਰਿਹਾ ਅਤੇ ਜੂਨ ਮਹੀਨੇ ਦੀ ਪੈਨਸ਼ਨ ਲਗਭਗ ਟਾਈਮ ਨਾਲ ਤੁਹਾਡੇ ਖਾਤਿਆਂ ਦੇ ਵਿੱਚ ਪੈ ਜਾਏਗੀ। ਸੋ ਦੂਜੀ ਗੱਲ ਆਪਾਂ ਇਹ ਕਰਨੀ ਹੈ ਕਿ ਪੈਨਸ਼ਨ ਕਿੰਨੀ ਆਵੇਗੀ। ਪੈਨਸ਼ਨ ਆਵੇਗੀ ਜੀ 1500, ਕਿਉਂਕਿ ਹਾਲੇ 2500 ਦੀ ਕੋਈ ਅਪਡੇਟ ਨਹੀਂ ਹੈ। ਇੱਦਾਂ ਦੇ ਗੱਲਬਾਤ ਜ਼ਰੂਰ ਚੱਲ ਰਹੀ ਹੈ, ਪੰਜਾਬ ਸਰਕਾਰ ਨੂੰ ਕਿਹਾ ਜਾ ਰਿਹਾ ਕਿ ਜਿਹੜੀ ਪੈਨਸ਼ਨਾਂ ਵਧਾਈਆਂ ਜਾਣ, ਪਰ ਹਾਲੇ ਸਰਕਾਰ ਦਾ ਕੋਈ ਇਰਾਦਾ ਨਹੀਂ ਹੈ। 1500 ਪੈਨਸ਼ਨ ਤੁਹਾਡੀ ਜੂਨ ਮਹੀਨੇ ਦੇ ਵਿੱਚ ਵੀ ਆਵੇਗੀ ਅਤੇ ਆਉਂਦੇ ਦਿਨਾਂ ਦੇ ਵਿੱਚ ਜੇਕਰ ਸਰਕਾਰ ਇੱਦਾਂ ਦਾ ਕੋਈ ਫੈਸਲਾ ਲੈਂਦੀ ਹੈ, 1500 ਤੋਂ ਪੈਨਸ਼ਨ ਵਧਾਉਂਦੀ ਹੈ, ਤੇ ਉਹ ਤੁਹਾਡੇ ਨਾਲ ਅਪਡੇਟ ਅਸੀਂ ਸਾਂਝੀ ਕਰ ਦਿਆਂਗੇ। ਹੁਣ ਤੀਜੀ ਗੱਲ ਆਪਾਂ ਇਹ ਕਰਨੀ ਹੈ ਕਿ ਜਿਹੜੇ ਨਵੇਂ ਪੈਨਸ਼ਨਰ ਜੁੜਦੇ ਨੇ, ਭਾਵੇਂ ਉਹ ਦਿਵਿਆਂਗ ਭੈਣ ਭਰਾ ਨੇ ਜਾਂ ਫਿਰ ਸਾਡੇ ਬਜ਼ੁਰਗ ਨੇ, ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਪੈਨਸ਼ਨਾਂ ਜੋ ਅਪਲਾਈ ਕਰਦੇ ਨੇ ਨਵੇਂ ਤੌਰ 'ਤੇ। ਸੋ ਇੱਕ ਨਿਯਮ ਹੈ ਜਿਹੜਾ, ਜਦੋਂ ਆਪਾਂ ਪੈਨਸ਼ਨ ਅਪਲਾਈ ਕਰਦੇ ਹਾਂ, ਤੁਹਾਡੇ ਨੂੰ ਇੱਕ ਸਿੱਧਾ ਕਮੈਂਟ 'ਤੇ ਲੈ ਕੇ ਚੱਲਦੇ। ਸਕਰੀਨ ਦੇ ਉੱਤੇ ਜੀ ਤੁਹਾਡੇ ਇੱਕ ਕਮੈਂਟ ਹੈ ਜੋ ਸਾਡੇ ਸਰੋਤੇ ਵੱਲੋਂ ਪੁੱਛਿਆ ਗਿਆ। ਇਹ 'ਚ ਇਹਨਾਂ ਨੇ ਇਹ ਗੱਲ ਆਖੀ ਆ ਕਿ ਮਾਰਚ ਵਿੱਚ ਅਪਲਾਈ ਕੀਤੀ ਪੈਨਸ਼ਨ ਹੈ ਜਿਹੜੀ, ਉਹ ਕਦੋਂ ਆਵੇਗੀ। ਭਾਵੇਂ ਤੁਸੀਂ ਹੈਂਡੀਕੈਪ ਕੈਟਾਗਰੀ ਦੇ ਵਿੱਚ ਪੈਨਸ਼ਨ ਲਵਾਉਣੀ ਆ, ਭਾਵੇਂ ਤੁਸੀਂ ਬਜ਼ੁਰਗ ਕੈਟਾਗਰੀ ਯਾਨੀ ਕਿ ਓਲਡ ਏਜ ਬੁਢਾਪਾ ਪੈਨਸ਼ਨ ਦੇ ਵਿੱਚ ਪੈਨਸ਼ਨ ਲਵਾਉਣੀ ਚਾਹੁੰਦੇ ਹੋ, ਜਾਂ ਫਿਰ ਜਿਹੜੀਆਂ ਹੋਰ ਪੈਨਸ਼ਨਾਂ ਨੇ, ਵਿਧਵਾ ਪੈਨਸ਼ਨਾਂ ਜਾਂ ਫਿਰ ਹੋਰ ਪੈਨਸ਼ਨਾਂ, ਅਤੇ ਇੱਥੇ ਤੁਹਾਨੂੰ ਦੱਸ ਦਈਏ, 2 ਮਹੀਨੇ ਦਾ ਰੂਲ ਹੈ, ਜੇਕਰ ਤੁਸੀਂ ਅੱਜ ਪੈਨਸ਼ਨ ਅਪਲਾਈ ਕਰਦੇ ਆ ਤਾਂ ਤੁਹਾਨੂੰ 2 ਮਹੀਨੇ ਬਾਅਦ, ਯਾਨੀ ਕਿ ਜਿਹੜਾ ਤੀਜਾ ਮਹੀਨੇ ਦੀ ਸ਼ੁਰੂਆਤ ਹੋਏਗੀ, ਉਹਦੇ ਵਿੱਚ ਤੁਹਾਨੂੰ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਪੈ ਜਾਏਗੀ। ਅਤੇ ਇਹ ਵੀਰ ਦਾ ਕੁਐਸਚਨ ਸੀ ਕਿ ਮਾਰਚ ਵਿੱਚ ਅਪਲਾਈ ਕੀਤੀ ਪੈਨਸ਼ਨ ਕਦੋਂ ਆਵੇਗੀ, ਅਤੇ ਇਹਨਾਂ ਦੀ ਪੈਨਸ਼ਨ ਹੈ ਜਿਹੜੀ ਉਹ ਮਈ ਮਹੀਨੇ ਦੇ ਵਿੱਚ ਅਸੀਂ ਇਹਨਾਂ ਨੂੰ ਰਿਪਲਾਈ ਕੀਤਾ ਸੀ ਕਿ ਤੁਹਾਡੀ ਪੈਨਸ਼ਨ ਆ ਜਾਵੇਗੀ। ਅਤੇ ਤੁਸੀਂ ਦੇਖ ਸਕਦੇ ਆ ਇਹਨਾਂ ਨਾਲ ਦੁਬਾਰਾ ਜਿਹੜਾ ਰਿਪਲਾਈ ਆਇਆ ਇਸ ਵੀਰ ਦਾ ਕਿ ਮਾਰਚ ਵਿੱਚ ਅਪਲਾਈ ਕੀਤੀ ਪੈਨਸ਼ਨ ਹੈ ਜਿਹੜੀ ਆ ਗਈ ਆ 1500 ਰੁਪਈਏ, ਅਤੇ ਇਹ ਮਈ ਮਹੀਨੇ ਦੇ ਵਿੱਚ, ਯਾਨੀ ਕਿ ਇਸੇ ਮਹੀਨੇ ਦੇ ਵਿੱਚ ਇਹਨਾਂ ਦੀ ਪੈਨਸ਼ਨ ਆਈ ਹੈ। ਸੋ ਇਹਦੇ ਦੱਸ ਦਈਏ, ਜਿਹੜੇ ਨਵੇਂ ਪੈਨਸ਼ਨਰ ਜੁੜਦੇ ਨੇ ਉਹ 2 ਮਹੀਨੇ ਦਾ ਇੰਤਜ਼ਾਰ ਕਰਨ, ਕਿਉਂਕਿ ਜਦੋਂ ਤੁਸੀਂ ਅਪਲਾਈ ਕਰਦੇ ਆ ਪੈਨਸ਼ਨ ਤਾਂ ਤੁਹਾਡਾ ਸਾਰਾ ਵੈਰੀਫਿਕੇਸ਼ਨ ਦਾ ਪ੍ਰੋਸੈਸ ਚੱਲਦਾ, ਤੁਹਾਡੇ ਸਾਰੇ ਡਾਕੂਮੈਂਟ ਚੈੱਕ ਹੁੰਦੇ ਨੇ, ਵੈਰੀਫਿਕੇਸ਼ਨ ਕੀਤੀ ਜਾਂਦੀ ਹੈ, ਤੁਸੀਂ ਖਰੇ ਉਤਰਦੇ ਆ ਸਾਰੀਆਂ ਸ਼ਰਤਾਂ 'ਤੇ ਜੋ ਇੰਸਟਰਕਸ਼ਨ ਹੁੰਦੀਆਂ ਨੇ, ਅਤੇ ਫਿਰ ਤੁਹਾਡੀ ਪੈਨਸ਼ਨ ਹੈ ਜਿਹੜੀ DSS ਦਫ਼ਤਰ ਵੱਲੋਂ ਤੁਹਾਡੀ ਲਗਾ ਦਿੱਤੀ ਜਾਂਦੀ ਹੈ ਅਤੇ ਤੁਹਾਡੇ ਖਾਤੇ ਦੇ ਵਿੱਚ ਫਿਰ ਤੀਜੇ ਮਹੀਨੇ ਤੋਂ ਪੈਨਸ਼ਨ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਜਿਹੜੇ ਸਾਡੇ ਨਵੇਂ ਸਰੋਤੇ ਵੀ ਸਾਡੇ ਨਾਲ ਜੁੜੇ ਨੇ, ਜਿਨ੍ਹਾਂ ਦੀਆਂ ਪੈਨਸ਼ਨਾਂ ਹੁਣ ਅਪਲਾਈ ਕੀਤੀਆਂ ਜਿਨ੍ਹਾਂ ਨੇ, ਉਹਨਾਂ ਨੂੰ ਦੱਸ ਦਈਏ ਕਿ ਤੁਹਾਡੀ 2 ਮਹੀਨੇ ਤੋਂ ਬਾਅਦ ਜਿਹੜਾ ਤੀਜਾ ਮਹੀਨਾ ਲੱਗੇਗਾ ਉਹਦੇ ਵਿੱਚ ਪੈਨਸ਼ਨ ਤੁਹਾਡੀ ਆਉਣੀ ਸ਼ੁਰੂ ਹੋ ਜਾਵੇਗੀ। ਸੋ ਇਹ ਤਾਂ ਗੱਲ ਹੈ ਜੀ ਨਵੇਂ ਪੈਨਸ਼ਨਰਾਂ ਦੀ। ਸੋ ਜਿਹੜੇ ਸਾਡੇ ਨਾਲ ਦਿਵਿਆਂਗ ਭੈਣ ਭਰਾ ਜੁੜਦੇ ਨੇ, ਉਹਨਾਂ ਨੂੰ ਅਸੀਂ ਇੱਕ ਹੋਰ ਅਪਡੇਟ ਦੇ ਦਈਏ ਕਿ ਜੇਕਰ ਤੁਸੀਂ ਜਿਵੇਂ ਵੱਖ-ਵੱਖ ਉਪਕਰਨ ਹੁੰਦੇ ਨੇ, ਜਿਵੇਂ ਕਿ motorized trycycle ਹੁੰਦੀ ਹੈ ਜੋ ਕਿ ਦਿਵਿਆਂਗਾਂ ਲਈ ਬਣਾਈ ਜਾਂਦੀ ਆ, ਜਾਂ ਫਿਰ ਜਿਹੜੇ ਹੋਰ ਉਪਕਰਨ ਲੈਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ, ਅਸੀਂ ਤੁਹਾਨੂੰ ਉਹਦੇ ਲਈ ਗਾਈਡ ਕਰ ਸਕਦੇ ਹਾਂ ਕਿ ਕਿਵੇਂ ਤੁਸੀਂ ਪ੍ਰਾਪਤ ਕਰ ਸਕਦੇ ਆ। ਤੁਸੀਂ UDID card ਬਣਾਉਣਾ, ਉਹਦੇ ਲਈ ਵੀ ਅਸੀਂ ਤੁਹਾਨੂੰ ਗਾਈਡ ਕਰਾਂਗੇ। ਆਉਂਦੇ ਦਿਨਾਂ ਦੇ ਵਿੱਚ ਤੁਹਾਨੂੰ ਇਹਦੀ ਅਪਡੇਟ ਦਿਆਂਗੇ, ਤੁਹਾਨੂੰ ਵੀਡੀਓ ਦੇ ਮਾਧਿਅਮ ਰਾਹੀਂ ਸਾਰਾ ਸਮਝਾਵਾਂਗੇ ਕਿ ਬੁਢਾਪਾ ਪੈਨਸ਼ਨਾਂ ਤੁਸੀਂ ਕਿਵੇਂ ਅਪਲਾਈ ਕਰ ਸਕਦੇ ਆ, UDID card ਕਿਵੇਂ ਬਣਾ ਸਕਦੇ ਆ, ਹੈਂਡੀਕੈਪ ਪੈਨਸ਼ਨ ਕਿਵੇਂ ਲਵਾ ਸਕਦੇ ਆ, ਵਿਧਵਾ ਪੈਨਸ਼ਨ ਕਿਵੇਂ ਲਵਾ ਸਕਦੇ ਆ। ਇਹ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਵੀਡੀਓ ਸਾਨੂੰ ਸਾਡੇ ਇਸ ਚੈਨਲ 'ਤੇ ਮਿਲਣਗੀਆਂ, ਇਸ ਲਈ ਚੈਨਲ ਦੇ ਨਾਲ ਤੁਸੀਂ ਜ਼ਰੂਰ ਜੁੜੇ ਰਹੋ। ਅਤੇ ਜਿਹੜੇ ਵੀ ਤੁਸੀਂ ਉਪਕਰਨ ਲੈਣਾ ਚਾਹੁੰਦੇ ਆ, ਤੁਸੀਂ ਹੈਂਡੀਕੈਪ ਆ, ਸਾਡੇ ਦਿਵਿਆਂਗ ਭੈਣ ਭਰਾ, ਅਤੇ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਆ, ਤੁਹਾਡੇ ਉਹਦੇ ਅਸੀਂ ਜਵਾਬ ਦੇਵਾਂਗੇ ਅਤੇ ਤੁਹਾਨੂੰ ਅਸੀਂ ਸਹੀ ਰਸਤਾ ਦਿਖਾਵਾਂਗੇ, ਸਹੀ ਤਰੀਕੇ ਨਾਲ ਗਾਈਡ ਕਰਾਂਗੇ ਤਾਂ ਜੋ ਤੁਹਾਡੀ ਹਰ ਤਰੀਕੇ ਨਾਲ ਹੈਲਪ ਅਸੀਂ ਕਰ ਸਕੀਏ। ਧੰਨਵਾਦ।